ਸ਼੍ਰੋਮਣੀ AkaliDal ਦੇ ਸੀਨੀਅਰ ਲੀਡਰ ਤੇ ਪਾਰਟੀ ਵਿੱਚੋਂ ਬਾਹਰ ਕੱਢੇ ਹੋਏ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਨੇ ਅੱਜ ਫਿਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਵੱਡੇ ਤੰਜ ਕੱਸੇ ਨੇ। ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਕਿਹਾ, ਅਰਦਾਸ ਕੀਤੀ ਏ ਕਿ ਅਜੇ ਤੂੰ ਕੰਧਾਂ ਵਿੱਚ ਵੱਜੇਗਾ, ਤੈਨੂੰ ਕਿਸੇ ਨਹੀਂ ਪੁੱਛਣਾ ਪੰਜਾਬ ਦੇ ਵਿੱਚੋਂ। ਅਸੀਂ ਤੇਰੇ ਗੋਡੀਂ ਹੱਥ ਲਾਉਂਦੇ ਰਹੇ ਜਦੋਂ ਤੂੰ ਜਥੇਦਾਰ ਸੀ, ਪਰ ਹੁਣ ਤੂੰ ਰਾਜਨੀਤੀ ਵਿੱਚ ਆਇਆ ਹੈ। ਰਾਜਨੀਤੀ ਦੇ ਵਿੱਚ ਆ ਕੇ ਤੈਨੂੰ ਹੁਣ ਇਹ ਸਮਝ ਆਵੇਗੀ ਕਿ ਤੇਰਾ ਕੀ ਬਣਦਾ ਹੈ ਔਰ ਤੈਨੂੰ ਲੋਕ ਕਿਵੇਂ ਮਿਲਦੇ ਨੇ। ਜਿਵੇਂ ਹੀ ਅੱਜ ਵਿਰਸਾ ਸਿੰਘ ਵਲਟੋਹਾ ਤਰਨ ਤਾਰਨ ਵਿੱਚ ਆ ਰਹੇ ਸੀ ਤਾਂ ਉਹਨਾਂ ਨੇ ਉਹਨਾਂ ਦੇ ਇੱਕ ਦਫ਼ਤਰ ਦੀ ਵੀਡੀਓ ਬਣਾਈ, ਜਿੱਥੇ ਕੋਈ ਵੀ ਬੰਦਾ ਨਜ਼ਰ ਨਹੀਂ ਆਇਆ ਔਰ ਉਹਨਾਂ ਨੇ ਕਿਹਾ ਕਿ ਖਾਲੀ ਪਏ ਨੇ ਇਹ ਦਫ਼ਤਰ ਨੀਟੇ ਦੇ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਤੁਹਾਨੂੰ ਅਸੀਂ ਉਹ ਵਿਰਸਾ ਸਿੰਘ ਵਲਟੋਹਾ ਵੱਲੋਂ ਬਣਾਈ ਗਈ ਵੀਡੀਓ ਵੀ ਦਿਖਾਵਾਂਗੇ, ਜੋ ਵਿਰਸਾ ਸਿੰਘ ਵਲਟੋਹਾ ਨੇ ਸ਼ਬਦਾਵਲੀ ਵਰਤੀ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ। ਪਹਿਲਾਂ ਉਹਦੇ ਬਾਰੇ ਗੱਲ ਕਰਦੇ ਹਾਂ। ਸੋ ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਜੋ ਆਪਸੀ ਤਕਰਾਰਬਾਜ਼ੀ 2 ਦਸੰਬਰ ਤੋਂ ਲੈ ਕੇ ਜਾਰੀ ਹੈ, ਜਦੋਂ ਤੋਂ ਵਿਰਸਾ ਸਿੰਘ ਵਲਟੋਹਾ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਜਾਂਦੇ ਨੇ ਔਰ ਉੱਥੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੁੰਦੇ ਨੇ, ਤਾਂ ਉਸ ਸਮੇਂ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੇ ਨਾਲ ਕੁਝ ਅਜਿਹੇ ਸ਼ਬਦ ਬੋਲੇ ਔਰ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚੋਂ ਬਾਹਰ ਜਾਣ ਲਈ ਕਿਹਾ ਸੀਗਾ। ਸੋ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ AkaliDal ਦੇ ਵਿੱਚੋਂ ਵੀ ਬਾਹਰ ਕਢਵਾ ਦਿੱਤਾ 10 ਸਾਲ ਲਈ ਔਰ ਵਿਰਸਾ ਸਿੰਘ ਵਲਟੋਹਾ ਪੂਰੀ ਤਰ੍ਹਾਂ ਦੁਖੀ ਹੋਏ ਹੋਏ ਨੇ ਗਿਆਨੀ ਹਰਪ੍ਰੀਤ ਸਿੰਘ ਤੋਂ ਔਰ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਕਹਿ ਰਹੇ ਨੇ। ਅੱਜ ਉਹਨਾਂ ਨੇ ਅਰਦਾਸ ਵੀ ਕੀਤੀ ਏ ਤੇ ਕਿਹਾ ਕਿ ਹੁਣ ਇਹ ਕੰਧਾਂ ਵਿੱਚ ਵੱਜੇਗਾ, ਤੈਨੂੰ ਕਿਸੇ ਨਹੀਂ ਪੁੱਛਣਾ, ਜਦੋਂ ਕਿ ਅਸੀਂ ਜਦੋਂ ਤੂੰ ਜਥੇਦਾਰ ਸੀ ਤਾਂ ਤੇਰੇ ਗੋਡੀਂ ਹੱਥ ਲਾਉਂਦੇ ਸੀ ਔਰ ਤੇਰੇ ਤੋਂ ਆਸ਼ੀਰਵਾਦ ਲੈਂਦੇ ਸੀ, ਪਰ ਹੁਣ ਤੈਨੂੰ ਪਤਾ ਲੱਗ ਜਾਵੇਗਾ ਜਦੋਂ ਤੂੰ ਰਾਜਨੀਤੀ ਵਿੱਚ ਆਇਆ। ਹੁਣ ਵਿਰਸਾ ਸਿੰਘ ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਬਹੁਤ ਵੱਡੇ ਨਿਸ਼ਾਨੇ ਸਾਧੇ ਨੇ। ਵਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਨੀਟਾ ਕਿਹਾ ਤੇ ਅਰਦਾਸ ਕੀਤੀ ਹੈ ਤੇ ਉਹਨਾਂ ਦੇ ਉਹ ਦਫ਼ਤਰ ਦੀ ਵੀਡੀਓ ਵੀ ਵਿਖਾਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਉਹ ਵਿਰਸਾ ਸਿੰਘ ਵਲਟੋਹਾ ਦੇ ਬਾਰੇ ਜਿਹੜੀ ਉਹਨਾਂ ਨੇ ਉਹ ਵੀਡੀਓ ਬਣਾਈ ਹੈ ਤੇ ਜੋ ਵਿਰਸਾ ਸਿੰਘ ਵਲਟੋਹਾ ਦੇ ਬਾਰੇ ਬੋਲੇ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਲਾਈਵ ਕਰੀਂ, ਲਾਈਵ ਕਰੀਂ। ਓਏ ਆਹ ਦਫ਼ਤਰ ਨੇ ਕਦੋਂ ਖੋਲਿਆ? ਆ ਨੀਟੇ ਨੇ ਕਦੋਂ ਖੋਲਿਆ? ਨੀਟੇ ਨੇ, ਇਹਨੇ ਵੀ ਖੋਲਿਆ ਦਫ਼ਤਰ। ਦਫ਼ਤਰ ਆ, ਦਫ਼ਤਰ 'ਚ ਹੈ ਹੀ ਕੋਈ ਨਹੀਂ ਗਿਆ, ਕੋਈ ਜੀ ਹੈ ਨਹੀਂ ਗਿਆ। ਹਾਂਜੀ, ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ, ਦੋ ਦੋ ਤਖਤਾਂ ਦਾ ਜਥੇਦਾਰ ਰਿਹਾ ਹੋਵੇ, ਆਪਣੇ ਆਪ ਨੂੰ ਐਡਾ ਵੱਡਾ ਲੀਡਰ ਆਖੇ ਕਿ ਮੈਂ ਤਾਂ ਚੇਂਜ ਕਰਕੇ ਰੱਖ ਦੂੰ, ਪੈਰਾਂ 'ਚ ਸੁੱਟ ਕੇ ਰੱਖ ਦੂੰ, ਹਾਂਜੀ, ਸਿਰ ਤੇ ਬਹਿ ਜੂ ਮੈਂ। ਇੱਥੇ ਤਾਂ ਬੈਠਾ ਹੀ ਕੋਈ ਨਹੀਂ ਗਾ, ਉਹ ਖੜੋਤਾ ਹੈ ਇੱਕ, ਪਤਾ ਨਹੀਂ ਕਿ ਵਿਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਿਆਲ, ਹਾਂਜੀ, ਤੇ ਬੰਦਾ ਕੋਈ ਦੇਖਦਾ ਨਹੀਂ ਤੇ ਦਫ਼ਤਰ ਪਿਓਲਾ ਖੋਲ ਕੇ ਬੈਠੇ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਆ ਹਰਪ੍ਰੀਤ ਨੀਟੇ ਵਰਗੇ ਜਿਹੜੇ ਤੂੰ ਰੋਲਤੇ ਹੈ ਨਾ, ਹਾਂਜੀ, ਇਹ ਮੇਰੇ ਇੱਕ ਤੇਰੇ ਸਿੱਖ ਦੀਆਂ ਜਿਹੜੀਆਂ ਬਦਦੁਆਵਾਂ ਨੇ, ਹਾਂਜੀ, ਜਿਹੜੀਆਂ ਮੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ, ਹਾਂਜੀ, ਤੂੰ ਪੂਰੀਆਂ ਕਰਤੀਆਂ ਸਤਿਗੁਰੂ। ਪਰ ਤਰਸ ਵੀ ਆਉਂਦਾ, ਤਰਸ ਵੀ ਆਉਂਦਾ। ਉਹ ਜਥੇਦਾਰ ਜੀ ਦੇ ਗੋਡੀਂ ਹੱਥ ਲਾਉਂਦੇ ਰਹੇ ਆ ਤੇ ਅੱਜ ਉਹਦਾ ਜੋ ਹਾਲ ਆ, ਕਮਾਲ ਹੈ। ਰੱਬ ਦੇ ਰੰਗ ਆ। ਹਰਪ੍ਰੀਤ ਸਿੰਘ, ਅਜੇ ਤੇ ਤੂੰ ਪਛਤਾਏਂਗਾ, ਅਜੇ ਤੇ ਕੰਧਾਂ 'ਚ ਵੱਜੇਗਾ। ਇੱਕ ਮਿੰਟ, ਇੱਕ ਮਿੰਟ, ਚਲਾਈਂ, ਚਲਾਈਂ, ਚਲਾਈਂ।
ਹਾਂ, ਇਹ ਸੀਗਾ ਵਿਰਸਾ ਸਿੰਘ ਵਲਟੋਹਾ। ਜਦੋਂ ਆਪਣੀ ਗੱਡੀ ਵਿੱਚ ਆ ਰਹੇ ਸੀ ਤਾਂ ਉਹਨਾਂ ਨੇ ਉਹ ਦਫ਼ਤਰ ਦੀ ਵੀਡੀਓ ਬਣਾਈ। ਉਸ ਦਫ਼ਤਰ ਦੇ ਵਿੱਚ ਟੈਂਟ ਲੱਗਿਆ ਹੋਇਆ ਸੀ, ਬੰਦਾ ਕੋਈ ਨਹੀਂ ਸੀ ਔਰ ਉੱਥੇ ਖਾਲੀ ਕੁਰਸੀਆਂ ਪਈਆਂ ਸੀ। ਉਸ ਤੋਂ ਬਾਅਦ ਉਹਨਾਂ ਨੇ ਇਹ ਲਾਈਵ ਹੋ ਕੇ ਤੇ ਇਹ ਗੱਲ ਕਹੀ ਕਿ ਤੂੰ ਕੰਧਾਂ ਵਿੱਚ ਵੱਜੇਗਾ। ਜਦੋਂ ਕਿ ਜਥੇਦਾਰ ਸੀ ਤਾਂ ਅਸੀਂ ਤੇਰਾ ਸਤਿਕਾਰ ਕਰਦੇ ਸੀ, ਸਾਰੀ ਕੌਮ ਤੇਰਾ ਸਤਿਕਾਰ ਕਰਦੀ ਸੀ, ਤੇਰੇ ਪੈਰੀਂ ਹੱਥ ਲਾਉਂਦੇ ਸੀ, ਪਰ ਅੱਜ ਤੇਰਾ ਇਹ ਹਸ਼ਰ ਹੋ ਗਿਆ ਹੈ। ਸੋ ਨੀਟਾ ਕਹਿ ਕੇ ਸੰਬੋਧਨ ਕਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ। ਗਿਆਨੀ ਹਰਪ੍ਰੀਤ ਸਿੰਘ ਜੋ ਹੁਣ ਇਸ ਦੇ ਉੱਪਰ ਆਪਣਾ ਕੀ ਜਵਾਬ ਦੇਣਗੇ, ਜੋ ਇਹ ਵੀਡੀਓ ਵਾਇਰਲ ਹੋ ਰਹੀ ਹੈ ਵਿਰਸਾ ਸਿੰਘ ਵਲਟੋਹਾ ਦੀ, ਔਰ ਵਿਰਸਾ ਸਿੰਘ ਵਲਟੋਹਾ ਨੇ ਖੁਦ ਜਿਹੜਾ ਕਿ ਗੱਡੀ ਰੋਕ ਕੇ ਤੇ ਉਸ ਸਮੇਂ ਵੀਡੀਓ ਬਣਾ ਕੇ ਇਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਹੈ ਔਰ ਉਹਨਾਂ ਦਾ ਉਹ ਦਫ਼ਤਰ ਵਿਖਾਇਆ ਜਿੱਥੇ ਕੋਈ ਆਦਮੀ ਬੰਦਾ ਸ਼ੀਨੋ ਨਹੀਂ ਨਜ਼ਰ ਆ ਰਿਹਾ। ਔਰ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ, ਤੈਨੂੰ ਕਿਸੇ ਨਹੀਂ ਪੁੱਛਣਾ, ਤੂੰ ਰੁਲ ਜਾਵੇਂਗਾ, ਕੰਧਾਂ ਵਿੱਚ ਵੱਜਦਾ ਫਿਰੇਂਗਾ, ਜੋ ਤੂੰ ਮੇਰੇ ਨਾਲ ਕੀਤਾ। ਔਰ ਸੱਚੇ ਪਾਤਸ਼ਾਹ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਉਹਨਾਂ ਨੇ ਅਰਦਾਸ ਕੀਤੀ ਕਿ ਇੱਕ ਜੋ ਉਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਅੰਦਰ, ਉਹ ਅੱਜ ਗਿਆਨੀ ਹਰਪ੍ਰੀਤ ਸਿੰਘ ਨਾਲ ਹੋ ਗਿਆ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਅੱਜ ਵਿਰਸਾ ਸਿੰਘ ਵਲਟੋਹਾ ਨੇ ਇਹ ਵੀਡੀਓ ਪਾ ਕੇ ਖਲਬਲੀ ਮਚਾ ਦਿੱਤੀ ਹੈ, ਜੋ ਹੁਣ ਵਿਰਸਾ ਸਿੰਘ ਵਲਟੋਹਾ ਦੀ ਵਾਪਸੀ ਹੋਵੇਗੀ AkaliDal ਦੇ ਵਿੱਚ, ਜੋ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਇੱਕ ਵਾਰ ਫਿਰ AkaliDal ਦੇ ਵਿੱਚ ਦੁਬਾਰਾ ਉੱਭਰਨਗੇ।